ਲੜਦੇ ਲੋਕ ਜਿੰਦਾਬਾਦ। ਮੁਲਾਜ਼ਮ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਦੀ ਕੇਂਦਰ ਸਰਕਾਰ ਮੁਰਦਾਬਾਦ। ਗਰੀਬਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਲੜਦੇ ਲੋਕ। ਸਾਥੀਓ, ਆਪਾਂ ਕੱਖਾਂ ਤੋਂ ਹੌਲੇ ਹੋ ਜਾਵਾਂਗੇ। ਸੋ ਇੱਥੇ ਕਈ ਵਾਰੀ ਬੀਬੀਆਂ ਸਾਨੂੰ ਮਿਲਦੀਆਂ ਪਿੰਡਾਂ ਦੇ ਵਿੱਚ, ਉਹ ਦੱਸਦੀਆਂ ਵੀ ਭਾਜੀ, ਸਾਡੇ ਕੋਲ ਤਾਂ ਦਵਾਈ ਦਾਰੂ ਜੋਗੇ ਪੈਸੇ ਨਹੀਂ ਹੁੰਦੇ, ਵੀ ਵੀ ਕੋਈ ਹੋਰ ਕੋਈ ਇਨਕਮ ਦਾ ਸਾਧਨ ਹੀ ਨਹੀਂ ਹੈਗਾ। ਪਰ ਇਹ ਬੜੀ ਸ਼ਰਮ ਦੀ ਗੱਲ ਹੈ ਸਰਕਾਰਾਂ ਦੀ ਵੀ ਇਹ ਵਾਅਦੇ ਹੋਰ ਕਰਦੀਆਂ ਨੇ ਤੇ ਕਰਦੀਆਂ ਕੁਝ ਹੋਰ ਆ। ਤੁਸੀਂ ਕੀ ਕਰਦੇ ਜੇ ਆਪਣੀ ਜਨਤਾ, ਖਾਸ ਕਰਕੇ ਉਹਨਾਂ ਦੇ ਵਿੱਚ ਮੈਂ ਵੀ ਆਉਂਦਾ, ਮੈਂ ਤੁਹਾਨੂੰ ਦੱਸਦਾ, ਇਹ ਜਦੋਂ ਪੰਜ ਸਾਲ ਸੱਤਾ ਦੇ ਵਿੱਚ ਆਉਣਾ ਹੁੰਦਾ, ਉਦੋਂ ਤੇ ਆਪਣੀ ਸ਼ਕਲਾਂ ਨਹੀਂ ਵਿਖਾਉਂਦੇ, ਜਿਸ ਤਰ੍ਹਾਂ ਆਮ ਪਾਰਟੀ। ਲੜਦੇ ਲੋਕ ਜਿੰਦਾਬਾਦ। ਮੁਲਾਜ਼ਮ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਦੀ ਕੇਂਦਰ ਸਰਕਾਰ ਮੁਰਦਾਬਾਦ। ਗਰੀਬਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਲੜਦੇ ਲੋਕ ਮੁਰਦਾਬਾਦ। ਲੜਦੇ ਲੋਕ
ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਪੀਐਲ ਵੱਲੋਂ ਅੱਜ ਫਰੀਦਕੋਟ ਦੇ ਵਿੱਚ ਮਨਰੇਗਾ ਯੂਨੀਅਨ।
ਪਹਿਲਾਂ ਤਾਂ ਮੈਂ ਜੀ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਇਹ ਪੁਤਲਾ ਸਾੜਨਾ ਪਿਆ ਜਿਹੜਾ ਇਹਨਾਂ ਨੇ ਕਾਨੂੰਨ ਬਦਲਤਾ। ਕਾਨੂੰਨ ਬਦਲ ਕੇ ਉਹਦੇ 'ਚ ਜਿਹੜੇ ਇਹਨਾਂ ਨੇ ਕਹਿਤਾ ਵੀ ਇੱਕ ਇੱਕ ਸੌ ਪੱਚੀ ਦਿਨ ਵਧਾ ਦਿੱਤੇ ਆ। ਕੋਈ ਪੱਚੀ ਇੱਕ ਸੌ ਪੱਚੀ ਦਿਨ ਵਧਾਉਣ ਦਾ ਫਾਇਦਾ ਇਹਦੇ 'ਚ ਕੋਈ ਨਹੀਂਗਾ। ਇਹਨਾਂ ਨੇ ਕ- ਇਹਨਾਂ ਨੇ ਕਰਕੇ ਵੀ ਕਿਵੇਂ ਨਾ ਕਿਵੇਂ ਕਰਕੇ ਵੀ ਪੰਜਾਬ ਪਹਿਲਾਂ ਸੱਠ ਪੈਸੇ ਸਾਰੇ, ਪਹਿਲਾਂ ਸੈਂਟਰ ਪੈਸੇ ਪਾਉਂਦਾ ਹੈਗਾ ਸਾਰੇ। ਇਹਨਾਂ ਨੇ ਕਿਹਾ ਵੀ ਸੱਠ ਪਰਸੈਂਟ ਅਸੀਂ ਪਾਵਾਂਗੇ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਪਾਊਗੀ। ਪੰਜਾਬ ਸਰਕਾਰ ਤਾਂ ਅੱਗੇ ਨਹੀਂ ਪਾਉਂਦੀ ਸੀਗੀ। ਇਹਨਾਂ ਨੂੰ ਨਰੇਗਾ ਨੂੰ ਖਤਮ ਕਰਦਿਆਂ ਨੇ ਵੀ ਨਰੇਗਾ ਫੇਲ ਹੋ ਜਾਊਗੀ। ਇਹਨਾਂ ਨੇ ਜਿਹੜੀ ਚਾਲ ਕੀਤੀ ਸੀਗੀ, ਉਹ ਚਾਲ ਇਹਨਾਂ ਨੇ ਨਹੀਂ ਕਾਮਯਾਬ ਹੋਣ ਦੇਵਾਂਗੇ। ਜਿਹੜਾ ਇਹਨਾਂ ਨੇ ਸੋ- ਸੋਧ ਬਿੱਲ ਵੀ ਅਸੀਂ ਸੋਧ ਬਿੱਲ ਲਿਆਂਦਾ। ਦੇਖੋ ਕਿਵੇਂ ਮਜ਼ਦੂਰਾਂ ਦਾ ਤੁਸੀਂ ਵੇਖਿਆ ਇਕੱਠ ਕਰਦੇ, ਮਜ਼ਦੂਰਾਂ ਦੀਆਂ ਕੀ ਕੀ ਮੰਗਾਂ ਵਿਚਾਰਿਆਂ ਦੀਆਂ, ਜਿਹੜੀ ਹੁਣ ਇੱਥੋਂ ਦੇ ਲਾਉਂਦੇ ਇਹਨਾਂ ਨੂੰ ਲਾ ਦਿੰਦੇ ਮੇਟਾਂ ਮੇਟਕਾਂ ਡਿਊਟੀ ਲਾਉਂਦੇ ਇਹਨਾਂ ਦੀ। ਹਾਲਾਂਕਿ ਇਹਨਾਂ ਦੀ ਮੇਟਾਂ ਦੀ ਡਿਊਟੀ ਨਹੀਂ, ਡਿਊਟੀ ਜੀਆਰ ਦੀ ਆ। ਇਹਨਾਂ ਨੂੰ ਕਹਿੰਦੇ ਜਾ ਕੇ ਕੇਵਾਈਸੀ ਕਰਾਓ, ਜਾ ਕੇ ਉੱਥੇ ਕਰੋ ਜੀ, ਰਾਸ਼ਨ ਕਾਰਡ ਕਰੋ। ਹਾਲਾਂਕਿ ਇਹਨਾਂ ਦੀ ਜ਼ਿੰਮੇਵਾਰੀ ਨਹੀਂ। ਇਹ ਜਿਹੜੇ ਇਹਨਾਂ ਦੇ ਪਿੰਡਾਂ ਰੱਖੇ ਆ ਜੀਆਰ, ਉਹ ਸਾਡਾ ਬੀਬੀਆਂ ਦਾ, ਸਾਡੇ ਗ- ਸਾਥੀਆਂ ਦਾ ਜਿਹੜਾ ਜੀਆਰ ਰੱਖੇ ਆ, ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਆ। ਤੇ ਜ- ਜਿਹੜੇ ਇੱਥੋਂ ਦੇ ਐਮਐਲਏ ਆ, ਉਹ ਰਲ ਕੇ ਕੰਮ ਕਰਾਉਂਦੇ ਆ। ਜਿਹੜੇ ਸਾਡੇ ਨਰੇਗਾ ਵਾਲੇ ਮਜ਼ਦੂਰ ਆ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ ਤੇ ਜਿਹੜਾ ਇਹਨਾਂ ਦੇ ਝਾੜੂਆਂ ਦੇ ਫੀਲੇ ਆ, ਉਹਨਾਂ ਨੂੰ ਕੰਮ ਦਿੱਤਾ ਜਾਂਦਾ। ਸਾਨੂੰ ਅੱਜ ਕਿਉਂ ਇੱਥੇ ਪੁਤਲਾ ਸਾੜਨਾ, ਕਿਉਂ ਸੈਂਟਰ ਸਰਕਾਰ ਨੂੰ ਭੇਜਣਾ ਪਿਆ? ਤੁਹਾਡੇ ਮੀਡੀਆ ਰਾਹੀਂ ਕਹਿੰਦੇ ਆ ਵੀ ਜਿਵੇਂ ਨਰੇਗਾ ਅੱਗੇ ਅੱਗੇ ਚਾਲੂ ਸੀਗਾ, ਉਵੇਂ ਨਰੇਗਾ ਚਾਲੂ ਕੀਤਾ ਜਾਵੇ। ਅੱਗੇ ਕੱਚੇ ਰਾਹਾਂ ਦਾ ਕੰਮ ਉਹ ਵੀ ਚਾਲੂ ਕੀਤੇ ਜਾਣ, ਕੱਸੀਆਂ ਦੇ ਕੰਮ ਚਾਲੂ ਕੀਤੇ ਜਾਣ, ਖਾਲਾਂ ਦਾ ਕੰਮ ਚਾਲੂ ਕੀਤਾ ਜਾਵੇ। ਜਿਵੇਂ ਦੂਜੇ ਸੜਕਾਂ ਦੇ ਬੂਟੇ ਲਾਉਣ ਦਾ ਜਿਵੇਂ ਅੱਗੇ ਕੰਮ ਚੱਲਦਾ, ਹਰੇਕ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਅਸੀਂ ਤਾਂ ਕਹਿੰਦੇ ਵੀ ਦੋ ਸੌ ਦਿਨ ਕਰੋ ਜੇ, ਇਹਨਾਂ ਨੇ ਉਹ ਵੀ ਘਟਾ ਕੇ ਇੱਕ ਸੌ ਪੱਚੀ ਕਰਤੇ ਤੇ ਉਹ ਵੀ ਫੇਲ ਹੀ ਕਰਨ ਲੱਗੇ। ਦੇਣਾ ਕੰਮ ਇਹਨਾਂ ਨੇ ਕਾਹਦਾ ਦੇਣਾ? ਅਸੀਂ ਇਹਨਾਂ ਕਹਿੰਦੇ ਬਹੁਤ ਬਹੁਤ ਧੰਨਵਾਦ, ਸਾਨੂੰ ਪੁਤਲਾ ਸਾਡਾ ਤੁਸੀਂ ਸਾਡਾ ਸਹਿਯੋਗ ਦਿੱਤਾ। ਜੇ ਨਾ ਗਾਂਹ ਗੱਲ ਡ- ਡਿਪਟੀ ਕਮਿਸ਼ਨਰ ਨੇ ਨਾ ਗਾਂਹ ਗੱਲ ਸਾਡੀਆਂ ਸੁਣੀ, ਸਾਡੇ ਕ- ਇਕੱਲੇ ਇਸ ਜ਼ਿਲ੍ਹੇ 'ਚ ਨਹੀਂ, ਸਾਡੇ ਸਾਰੇ ਜ਼ਿਲ੍ਹਿਆਂ ਦੇ ਅੱਜ ਹੈੱਡਕੁਆਟਰਾਂ ਤੇ ਇਹੀ ਸੀਗੇ। ਅਸੀਂ ਇਹ ਮੰਗ ਕਰਦੇ ਹਾਂ ਵੀ ਕਾਨੂੰਨ ਲਾਗੂ ਕੀਤਾ ਜਾਵੇ, ਹਰੇਕ ਨੂੰ ਅੱਗੇ ਨੂੰ ਰੁਜ਼ਗਾਰ ਮਿਲੇ, ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਨਾਲ ਪੱਖਬਾਜ਼ੀ ਨਾ ਕੀਤੀ ਜਾਵੇ। ਜਿਵੇਂ ਸ਼ਹਿਰ 'ਚ ਥੋੜ੍ਹੇ ਦਿਨ ਹੋ ਗਏ ਗੁੰਡਾਗਰਦੀ ਹੋਈ ਆ, ਸ਼ਹਿਰ 'ਚ ਜਿਹੜਾ ਛੋਟੇ ਦੁਕਾਨਦਾਰ ਆ, ਉਹ ਹੰਮੇ ਪਏ ਆ। ਦੇਖੋ ਕੀ ਸਰ- ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਨਹੀਂਗਾ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਵੀ ਧੜਾ ਧੜ ਗੁੰਡੇਦਾਰ ਗੁੰਡੇਗਰਦੀ ਹੋਵੇ, ਕੋਈ ਆਪਣੇ ਵਰਗਾ ਵੀ ਕੋਈ ਭੈਣ ਵੀ ਲੰਘ ਸਕਦੀ, ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀਗੀ। ਇੱਥੋਂ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਸੀਗੀ। ਅਸੀਂ ਤੁਹਾਡੇ ਤੁਹਾਡੇ ਮੀਡੀਆ ਰਾਹੀਂ ਇਹ ਮੰਗ ਕਰਦੇ ਹਾਂ, ਇੱਕ ਤਾਂ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ ਸ਼ਹਿਰ ਵਿੱਚ, ਇੱਕ ਜਿਹੜਾ ਨਰੇਗਾ ਸਹੀ ਲਾਗੂ ਕੀਤਾ ਜਾਵੇ। ਇਹਨਾਂ ਕਹਿੰਦੇ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਇਹ ਅਸੀਂ ਇਹੀ ਕਹਿਣਾ ਚਾਹੁੰਦੇ, ਜੋ ਕੇਂਦਰ ਸਰਕਾਰ ਨੇ ਜੋ ਨਰੇਗਾ ਮਜ਼ਦੂਰਾਂ ਦਾ ਕੰਮ ਬੰਦ ਕੀਤਾ, ਉਸ ਨੂੰ ਦੁਬਾਰਾ ਤੋਂ ਚਾਲੂ ਕਰਵਾਉਣ, ਕਿਉਂਕਿ ਜੋ ਪਿੰਡਾਂ ਦੇ ਵਿੱਚ ਹੀ ਕੰਮ ਰਹਿ ਗਿਆ, ਪਿੰਡਾਂ ਦੇ ਵਿੱਚ ਤਾਂ ਇੰਨਾ ਕੰਮ ਹੈ ਨਹੀਂ ਕਿ ਬਿਲਕੁਲ ਵੀ, ਇਕੱਲੇ ਬੂਟਿਆਂ ਦਾ ਕੰਮ ਰਹਿ ਗਿਆ ਸਾਡੇ ਕੋਲ। ਉਹ ਬੂਟਿਆਂ ਵਿੱਚ ਵੀ ਅਸੀਂ ਪੰਜ ਪੰਜ ਬੰਦੇ ਕਰਕੇ ਲਾਉਂਦੇ ਆ, ਜਿਹਦੇ ਵਿੱਚ ਲੇਬਰ ਸਾਡੇ ਨਾਲ ਵੀ ਲੜਦੀ ਵੀ ਤੁਸੀਂ ਸਾਨੂੰ ਨਹੀਂ ਕੰਮ ਤੇ ਲਾਉਂਦੇ। ਜੋ ਬਾਹਰਲੇ ਕੰਮ ਹੈ, ਜਿਵੇਂ ਨਹਿਰਾਂ ਤੇ ਮਹਿਮ ਵਿਭਾਗ ਤੋਂ ਵੱਲੋਂ ਚਲਾਇਆ ਜਾਵੇ ਕੰਮ, ਤੇ ਆਪਣੇ ਜੋ ਰੇਲਵੇ ਤੇ ਸਾਡਾ ਪ੍ਰੋਜੈਕਟ ਬਣਦਾ, ਉਹ ਵੀ ਸਾਡੇ ਕੰਮ ਬੰਦ ਕੀਤੇ ਹੋਏ ਆ। ਸਾਨੂੰ ਪਹਿਲਾਂ ਦੀ ਤਰ੍ਹਾਂ ਉਵੇਂ ਕੰਮ ਚੱਲਣਾ ਚਾਹੀਦਾ ਸਾਡਾ, ਤੇ ਸਾਡੀ ਦਿਹਾੜੀ ਹਜ਼ਾਰ ਰੁਪਇਆ ਹੋਣਾ ਚਾਹੀਦਾ, ਦੋ ਸੌ ਦਿਨ ਕੰਮ ਦੀ ਅਸੀਂ ਮੰਗ ਕਰਦੇ ਹਾਂ ਜੀ।
ਹੋਰ ਕੀ ਕਹਿਣਾ ਚਾਹੋਗੇ?
ਹੁਣ ਅਸੀਂ ਕੰਮ ਦੀ ਸ਼ੁਰੂਆਤ ਹੀ ਕਹਿੰਦੇ ਵੀ ਸਾਨੂੰ ਕੰਮ ਪਹਿਲਾਂ ਦੀ ਤਰ੍ਹਾਂ ਦਿੱਤਾ ਜਾਵੇ।
ਨਾਮ ਬਦਲ ਦਿੱਤਾ ਗਿਆ ਵੀ ਉਹਦੇ ਨਾਲ ਕੋਈ ਫਾਇਦਾ ਹੈ ਜਾਂ ਮੰਨ ਕੇ ਚੱਲੋ ਵੀ ਉਦਾਂ ਹੀ ਰਹਿਣਾ ਚਾਹੀਦਾ ਜਿਵੇਂ ਪਹਿਲਾਂ ਸੀ?
ਹਾਂਜੀ, ਸਾਡਾ ਪਹਿਲਾਂ ਤਰ੍ਹਾਂ ਮਨਰੇਗਾ ਵਾਲਾ ਨਾਮ ਹੀ ਰਹਿਣਾ ਚਾਹੀਦਾ।
ਇਹ ਜੀ ਕੇਂਦਰ ਦੀ ਮੋਦੀ ਸਰਕਾਰ ਦਾ ਸਾੜਿਆ ਗਿਆ ਜੀ ਪੁਤਲਾ। ਇਹਦੇ ਵਿੱਚ ਨਰੇਗਾ ਮਜ਼ਦੂਰਾਂ ਦੇ ਬਹੁਤ ਭਾਰੀ ਰੋਸ ਆ। ਪ- ਉਹਨਾਂ ਨੇ ਇੱਕ ਜੁਮਲਾ ਛੱਡਤਾ, ਇੱਕ ਸੌ ਪੱਚੀ ਦਿਨ ਜਿਹੜੇ ਉਹ ਕਹਿੰਦੇ ਕਰਤੇ, ਤੇ ਉਹਦਾ ਨਰੇਗਾ ਦਾ ਨਾਮ ਬਦਲ ਕੇ ਕੋਈ ਰਾਮ ਜੀ ਰਾਮ ਰੱਖਤਾ। ਉਹਦੇ ਨਰੇਗਾ 'ਚ, ਅ, ਮਜ਼ਦੂਰਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਆ। ਵੇਖੋ, ਪਹਿਲਾਂ ਸੌ ਦਿਨ ਮਿਲਦਾ ਸੀ, ਸੌ ਦਿਨ ਪ੍ਰੋਪਰ ਲੱਗਦਾ ਹੀ ਨਹੀਂ ਸੀ ਜੀ। ਉਹ ਤੋਂ ਆਪਾਂ ਇਹ ਕਹਿ ਸਕਦੇ ਪੱਚੀ ਤੀਹ ਕੋ ਪੈਂਤੀ ਦਿਨ ਲੱਗਦੇ ਹੋਣਗੇ। ਉਹਦੇ ਵਿੱਚ ਵੀ ਦਿਨ ਉਹਨਾਂ ਦੇ ਲੱਗਦੇ ਸੀ ਜਿਹੜੇ ਸਰਕਾਰਾਂ ਦੇ ਸੰਬੰਧਿਤ ਲੋਕ ਨੇ। ਸਰਪੰਚ ਜੀਆਰ ਨੂੰ, ਏਪੀਓ ਨੂੰ ਕਹਿ ਦਿੰਦਾ ਸੀ ਵੀ ਇੰਨੇ ਕੁ ਲੋਕ ਮੇਰੇ, ਇਹਨਾਂ ਨੂੰ ਕੰਮ ਦੇ, ਦੂਜਿਆਂ ਨੂੰ ਰਹਿਣ ਦਿਓ। ਸੋ ਇਹ ਵਿਸ਼ੇ ਬੜੇ ਗੰਭੀਰ ਸੀ ਜੀ। ਲੋਕ ਤੇ ਅੱਗੇ ਬੜੇ ਪਰੇਸ਼ਾਨ ਨੇ, ਆਪ ਜੀ ਨੂੰ ਪਤਾ ਮਹਿੰਗਾਈ ਕਿੰਨੀ ਆ, ਤੇ ਆਹ ਜਿਹੜਾ ਹੁਣ ਪੱਚੀ ਦਿਨ ਦਾ ਜੁਮਲਾ ਛੱਡ ਕੇ ਦੂਜਾ ਇਹਨਾਂ ਨੇ ਕਹਿ ਤਾ ਵੀ ਕੇਂਦਰ ਸਰਕਾਰ ਨੇ ਕਹਿ ਤਾ ਵੀ ਸੱਠ ਪਰਸੈਂਟ ਅਸੀਂ ਪਾਵਾਂਗੇ ਤੇ ਚਾਲੀ ਪਰਸੈਂਟ ਪੰਜਾਬ ਪਾਊਗਾ। ਸੋ ਉਹਦੇ ਵਿੱਚ ਪੰਜਾਬ ਸਰਕਾਰ ਦੇ ਤੇ ਅੱਗੇ ਹੀ ਪੱਲੇ ਨਹੀਂ ਜੀ ਕੁਛ ਹੈਗਾ ਵੀ।
ਤੇ ਪੰਜਾਬ ਸਰਕਾਰ ਗਾਂਹ ਦੇਊਗੀ ਇਹਨਾਂ ਨੂੰ? ਸੋ ਵਿਸ਼ਾ ਬੜਾ ਗੰਭੀਰ ਹੈ ਜੀ। ਇਸ ਪੱਧ- ਇਹ- ਇਸੇ ਲੜੀ ਦੇ ਤਹਿਤ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਵਿਖੇ ਅੱਜ ਨਰੇਗਾ ਮਜ਼ਦੂਰਾਂ ਵੱਲੋਂ ਰੋਸ ਮੁਜ਼ਾਹਰੇ, ਅਰਥੀ ਫੂਕ ਮੁਜ਼ਾਹਰੇ ਕੇਂਦਰ ਸਰਕਾਰ ਦੇ ਕੀਤੇ ਗਏ ਆ। ਉਸ ਲੜੀ ਦੇ ਤਹਿਤ ਅੱਜ ਅਸੀਂ ਫਰੀਦਕੋਟ ਵਿਖੇ ਵੀ ਕੀਤਾ ਤੇ ਇੱਥੇ ਵੱਡੀ ਗਿਣਤੀ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚੋਂ ਨਰੇਗਾ ਮਜ਼ਦੂਰ ਔਰ ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਜੀ।
ਜੇਕਰ ਇਸ ਗੱਲ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਸ ਤੋਂ ਅਗਲੀ ਕਾਰਵਾਈ ਕੀ ਹੈ?
ਵੇਖੋ ਜੀ, ਇਹ ਇੱਕ ਇੱਕ ਇਸ ਵਿਸ਼ੇ ਵੱਲ ਸਾਡੇ ਵੱਲ ਨਾ ਧਿਆਨ ਦਿੱਤਾ ਗਿਆ ਤੇ ਇਹਦੇ ਵਿੱਚ ਫਿਰ ਨਰੇਗਾ ਮਜ਼ਦੂਰ ਹੋਰ ਵੀ ਰੋਸ ਵਧੇਗਾ। ਅਸੀਂ ਵੱਡੇ ਪੱਧਰ ਤੇ ਸੂਬਾਈ ਕਮੇਟੀ ਨਾਲ ਆਪਦੀਆਂ ਮੀਟਿੰਗ ਕਰਕੇ ਤੇ ਇਹਨੂੰ ਵੱਡੇ ਇਕੱਠ ਕਰਾਂਗੇ। ਜੇ ਸਾਨੂੰ ਪੱਕੇ ਮੋਰਚੇ ਲਾਉਣੇ ਪੈ ਗਏ, ਪੱਕੇ ਮੋਰਚੇ ਲਾਵਾਂਗੇ। ਪਰ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਔਰ ਇਹ ਵੀ ਗੱਲ ਆਪਣੀ ਆਵਾਜ਼ ਪਹੁੰਚਾਉਂਦੇ ਤੁਹਾਡੇ ਚੈਨਲ ਰਾਹੀਂ ਸਰਕਾਰਾਂ ਤਾਈਂ ਵੀ ਤੇ ਆਮ ਹੋਰ ਵੀ ਜਨਤਾ ਤਾਈਂ, ਹੋਰ ਵੀ ਜਿੰਨੀਆਂ ਜਥੇਬੰਦੀਆਂ, ਜਿੰਨੇ ਲੜਾ ਜ- ਜੁਝਾਰੂ ਸਾਥੀ ਆਪਣੇ, ਵੀ ਨਰੇਗਾ ਮਜ਼ਦੂਰਾਂ ਦਾ ਸਾਥ ਦਿਓ। ਸਾਥੀਓ, ਵਿਸ਼ਾ ਬੜਾ ਗੰਭੀਰ ਆ। ਵੇਖੋ, ਨਰੇ- ਅੱਗੇ ਅਹ, ਮਸ਼ੀਨਰੀ ਇੰਨੀ ਵੱਧ ਗਈ ਆ, ਕੰਮ ਤੇ ਅੱਗੇ ਬੇਰੁਜ਼ਗਾਰੀ ਅਹ, ਬਹੁਤ ਵਧੀ ਪਈ ਆ। ਨੌਜਵਾਨ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਆ, ਉਹ ਕੁਛ ਤੇ ਨਸ਼ਿਆਂ ਵੱਲ ਵੱਧ ਗਈ, ਬੇਰੁਜ਼ਗਾਰ ਨੇ, ਉਹਨਾਂ ਨੂੰ ਬੇਰੁਜ਼ਗਾਰੀ ਕਰਕੇ ਕੰਮ ਨਹੀਂ ਮਿਲ ਰਿਹਾ। ਤੇ ਜੇ ਨਰੇਗਾ ਰੋਜ਼ਗਾਰ ਬੰਦ ਹੁੰਦਾ ਵਾ ਤੇ ਇਹਦੇ ਵਿੱਚ ਬੜਾ ਵੱਡਾ ਘਾਣ ਹੋਊਗਾ। ਸੋ ਇਹਨਾਂ ਬੇਨਤੀਆਂ ਨਾਲ ਇਹ ਇਹ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਹੜੀ ਸਾਡੀ ਆਵਾਜ਼ ਆ ਤਾਂ ਤੱਕ ਜ਼ਰੂਰ ਪਹੁੰਚਾਈ ਜਾਵੇ ਤਾਂ ਜੋ ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਆਵਾਜ਼ ਪਹੁੰਚੇ। ਧੰਨਵਾਦ।